ਕਾ ਟਿਕਣ ਜਾਣਾ ਹੈ ਸਰ ਰੋਕ ਨਹੀਂ ਸਕਦੇ ਤੁਸੀਂ ਕਿਸ ਵਾਸਤੇ ਰੋਕਦੇ ਗੁਰੂ ਘਰ ਨਹੀਂ ਗੁਰੂ ਘਰ ਜਾਣ ਤੋਂ ਤੁਸੀਂ ਰੋਕ ਸਕਦੇ ਨਹੀਂ ਜਿਹੜੇ ਆਰਡਰ ਹੈਗਾ ਸਾਹੀ ਉਹ ਵੀ ਤੁਹਾਨੂੰ ਕਰਦਾ ਨਹੀਂ ਆਰਡਰ ਕੌਣ ਕਿਨੇ ਦਿੱਤੇ ਹੈ ਭਗਵੰਤ ਜੀ ਨਹੀਂ ਸਰ ਸਾਡੇ ਸੀਨੀਅਰ ਨਹੀਂ ਨਹੀਂ ਕੇਜਰੀਵਾਲ ਨੇ ਦਿੱਤੇ ਹੈ ਨਹੀਂ ਸਾਡੇ ਸੀਨੀਅਰ ਨੇ ਸਰ ਫ੍ਰਮ ਡਿਪਾਰਟਮੈਂਟ ਨਹੀਂ ਡਿਪਾਰਟਮੈਂਟ ਤੋਂ ਉਹਨਾਂ ਨੂੰ ਕਿਹਨੇ ਦਿੱਤੇ ਕੇਜਰੀਵਾਲ ਨੇ ਸਰ ਉਹ ਸਰ ਉਹ ਜਾਂਦੇ ਹੋਏ ਨਹੀਂ ਵੀਰ ਸਰ ਕਿਸੇ ਨੂੰ ਗੁਰੂ ਘਰ ਜਾਣ ਤੋਂ ਰੋਕ ਸਕਦੇ ਭਲੀ ਭਾਦੀ ਜਾਣਦੇ ਹੋ ਇਹ ਤਾਂ ਆਪਾਂ ਨੂੰ ਸਰ ਨੇ ਗੁਰੂ ਘਰ ਜਾਣ ਤੋਂ ਨਹੀਂ ਰੋਕ ਸਕਦੇ ਇਹ ਤੁਹਾਨੂੰ ਪਤਾ ਨਹੀਂ ਮੈਂ ਤਾਂ ਕੋਈ ਆ ਜਾ ਕੁਝ ਦੇਖਿਆ ਨਹੀਂ ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ ਇੰਨਾ ਡਰ ਪੈ ਗਿਆ ਇਹਨਾਂ ਨੂੰ ਕਾਲੀ ਵਰਕਰਾਂ ਤੋਂ ਡਰ ਹੈਗਾ ਕਿ ਨਹੀਂ ਇੱਕ ਤੱਕਾ ਹੋ ਰਿਹਾ ਹੈ ਅਜੇ ਤੱਕ ਮੈਂ ਤਾਂ ਗੁਰੂ ਘਰ ਮੱਥਾ ਸੀ ਆਮ ਸਾਹਿਬ ਮੱਥਾ ਟੇਕਣ ਜਾਣਾ ਹੈ ਲੈ ਕੇ ਚੱਲੋ ਸਾਨੂੰ ਲੈ ਕੇ ਚੱਲੋ ਲੈ ਜੀ ਲੋਕ ਮਿੰਟ ਤੱਕ ਲੈਣਾ ਸਰ ਯਾਰ ਗੁਰੂ ਘਰ ਜਾਣ ਤੋਂ ਸਰ ਕਿਸੇ ਕਾਰਨ ਬੰਦ ਕੀਤੀ ਹੋਈ ਆ ਸਰ ਥੋੜੀ ਜਿਹੀ ਤੁਰ ਕੇ ਜਾਵਟਦੇ ਹਾਂ ਹਾਂ ਜੀ ਸਰ ਤੁਰ ਕੇ ਜਾਵੜੀਏ ਹੱਲੇ ਸਾਲ ਦੀ ਬੰਦ ਕੀਤੀ ਹੋਈ ਆ ਸਰ ਨਹੀਂ ਗੁਰਦੁਆਰਾ ਸਾਹਿਬ ਤੋਂ ਬੈਨ ਰੋਡ ਤਾਂ ਚੱਲਦੀ ਆ ਕੋਈ ਸਕਿਉਰਟੀ ਰੀਜ਼ਨ ਕਰਕੇ ਬੰਦ ਨਹੀਂ ਨਹੀਂ ਆ ਆ ਸੜਕ ਜਿਹੜੀ ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਕਿਉਰਟੀ ਚ ਜਾਣਦੇ ਆ ਨਹੀਂ ਸਰ ਸਾਡੀ ਸਰ ਸਾਡੀ ਸਾਡੀ ਚਲ ਆਪਾਂ ਤੁਰ ਕੇ ਜਾਂਦੇ ਨਹੀਂ ਜਾਂਦੇ ਸਰ ਆ ਜਾ ਆ ਜਾ ਕੋਈ ਗੱਲ ਨਹੀਂ ਆ ਜਾ ਆ ਜਾ ਆ ਜਾ ਤੁਰ ਤੁਰ ਜਲਦੀ ਇਹਦੇ ਪਰਸੋਂ ਵੀ ਜਲਦੀ आती है नहीं डर के काली वर्गना तो दूध का रहा सारा प्लांटों भी घूम रहे हैं। चलो कोई काली। मैं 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 तो मैं हूँ। तुझे आलू। मैं मैं। देखो इसे तोर पे कह रही नहीं कि जोरा है। भाई बंटे क्या हो तुझे? ਸਰਪੀ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਮੈਂ ਰੋਕ ਸਕਦਾ ਅੱਛਾ ਮੇਰੀ ਬੇਨਤੀ ਹੈ ਗੁਰੂ ਘਰ ਜਾਣ ਤੋਂ ਰੋਕੋਗੇ ਗੁਰੂ ਘਰ ਤੁਸੀਂ ਬਾਅਦ ਜਾ ਦੇ ਦੋ ਕਿਹੜੇ ਟਾਈਮ ਹੈ ਤੁਸੀਂ ਦੱਸੋ ਗੁਰੂ ਘਰ ਕਦੋਂ ਜਾਣਾ ਸੀ ਪਿੱਛੇ ਜਾ ਤੁਹਾਨੂੰ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਐਸਪੀ ਸਾਹਿਬ ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਜੀ ਸਰ ਤੁਸੀਂ ਫਿਰ ਗ੍ਰਿਫਤਾਰੀ ਦਿਓ ਸੱਜੇ ਇੰਨੀ ਗੱਲ ਨਹੀਂ ਨਾ ਨਹੀਂ ਉਹ ਤਾਂ ਤੁਸੀਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ ਚਲੋ ਸਰ ਉਹਦਾ ਅਸੀਂ ਜਵਾਬ ਦੇਣਾ ਸਰ ਅਸੀਂ ਕੋਰਟ ਵੀ ਦੇਣਾ ਪਬਲਿਕ ਨੂੰ ਦੇਣਾ ਸਰ ਤੁਸੀਂ ਇਹਨਾਂ ਬਾਹਰ ਚੋ ਆ ਆ ਆ ਸਰ ਹਰ ਤੱਕ ਦੇਖਾ ਸਰ ਮੈਨੂੰ ਸਾਠ ਵਜੇ ਦੀ ਹੈ ਮੈਂ ਤਾਂ ਦਾਈ ਕੰਨਾ ਪਿੱਛੋਂ ਤਾਂ ਕੰਮ ਕਰ ਰਿਹਾ ਯਾਰ ਯਾਰ ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ 'ਚ ਰੋਕ ਰਹੇ ਹੋ ਇਹਨਾਂ ਤਾਂ ਦੱਸ ਦਿਓ ਸਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ ਇਹ ਤਾਂ ਦੱਸ ਵੀ ਸਰ ਲਿਖ ਕੇ ਦੇਦਾ ਲਿਖ ਕੇ ਦੇਦਾ ਨਹੀਂ ਪਰ ਇੱਕ ਗੱਲ ਹੱਦ ਹੋ ਗਈ ਹੈ ਮੈਂ ਕਹਿਣਾ ਚਾਹਣਾ ਹੈ ਸਰ ਥੋੜੀ ਮੋਟੀ ਤਾਂ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ ਇੱਕ ਬਾਹਰਲੇ ਬੰਦੇ ਤੋਂ ਹੁਕਮ ਲੈਣ ਲੱਗ ਗਏ ਤੁਸੀਂ ਤੇਜਰੀਵਾਲ ਤੋਂ ਕੀ ਸ਼ਰਮ ਹੋਣੀ ਚਾਹੀਦੀ ਹੈ ਯਾਰ ਆਪਣ ਘੜਤ ਘੜਤ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਤੋਂ ਤਾਂ ਆਰਡਰ ਲਏ ਜਿਹੜਾ ਕਿ ਦਿੱਲੀੋਂ ਕੇਂਦਰੀਵਲ ਬਹਿ ਕੇ ਫੈਸਲਾ ਕਰੂਗਾ ਕਿਹਨੂੰ ਅੰਦਰ ਕਰਨਾ ਕਿਹਨੂੰ ਪੰਜਾਬ ਚ ਕਰਨਾ ਇਹ ਤਾਂ ਇਦਾਂ ਤਾਂ ਹੋਣਾ ਚਾਹੀਦਾ ਯਾਰ ਸਾਰੇ ਪੰਜਾਬ ਪੁਲਿਸ ਤੇ ਐਜੀ ਪੁਲਿਸ ਹੈ ਜੇ ਪ੍ਰਵਾਹ ਨਹੀਂ ਕਰਦੀ ਬਾਹਰ ਲਿਆਂਦਾ ਤੁਸੀਂ ਤੁਸੀਂ ਆਪ ਸੇਖੋ ਯਾਰ ਤਾਹਾਂ ਤੋਂ ਗੁੱਸਾ ਜਿਆਦੋ ਅਸੀਂ ਅਸੀਂ ਸਰ ਜਿਹੜਾ ਰੂਲ ਆ ਸਰ ਜੀ ਉਹਨੂੰ ਸਾਨੂੰ ਆਰਡਰ ਹੈ ਸਾਡਾ ਰੂਲ ਦਿਖਾ ਦਿਓ ਦਿਖਾ ਦਿਓ ਦਿਖਾ ਦਿਓ ਸਰ ਆਰਡਰ ਸਾਨੂੰ ਰਿਟਰ ਦੇ ਦੋ ਯਾਰ ਹੱਜੋਗੀ ਸਰ ਸਾਨੂੰ ਰਿਟਰ ਵੀ ਧਨਵਾ ਦਿਓ ਜੀ ਦੇਈਏ ਤੁਹਾਨੂੰ ਰੱਖਣਾ ਸਰ ਨਹੀਂ ਦੇ ਦਾਂ ਮੇਰਾ ਗੁਰੂ ਘਰ ਚੱਲਦਾ ਹੈ ਮੈਂ ਵੀਡੀਓ ਸਾਹਮਣੇ ਕਰ ਰਿਹਾ ਵੀ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ ਖਾਲੇ ਸਰ ਜਦ ਤੱਕ ਉਹ ਆਪਣਾ ਆਪਣਾ ਪ੍ਰੋਟੈਸਟ ਚੱਲ ਰਿਹਾ ਹੈ ਪ੍ਰੋਟੈਕਟਿਵ ਨਹੀਂ ਸਾਡੀ ਗੁਰਦੁਆਰਾ ਸਾਹਿਬ ਸਾਡੀ ਸਰ ਪ੍ਰੋਟੈਕਟਿਵ ਜਿਹੜੀ ਹੈਗੀ ਹੈ ਪੇਸ਼ੀ ਹੈ ਸਰ ਨਹੀਂ ਮੈਂ ਤਾਂ ਉੱਥੇ ਜਾਣਾ ਹੀ ਨਹੀਂ ਹਾਂ ਸਰ ਤੁਹਾਨੂੰ ਵੀ ਇਸ਼ੂ ਹੋ ਰਿਹਾ ਸਰ ਸਾਡੇ ਤਾਂ ਕਿਹੜੇ ਤੁਸੀਂ ਇੱਕ ਅੰਦਰ ਰੁਕ ਜਾਓ ਸੀ ਬਿਜ਼ਨਸ ਸਰ ਕੋਈ ਨਹੀਂ ਸਾਨੂੰ ਸਰ ਗੱਲ ਕਰਨ ਨੂੰ ਸਰ ਥੋੜੀ ਦੇਰ ਸਰ ਤੁਸੀਂ ਵੇਖਣਾ ਨਹੀਂ ਤਾ ਤੁਹਾਨੂੰ ਇੱਕ ਘੰਟੇ ਬਿਜ਼ਨਸ ਨਹੀਂ ਮੈਨੂੰ ਇੱਕ ਗੱਲ ਲੱਗ ਸਰ ਤੁਹਾਨੂੰ ਆਰਡਰ ਕਿਦਾ ਆਏ ਸਾਨੂੰ ਇੱਕ ਵੈਰੀ ਕਲੀਅਰ ਫਰਮ ਮਾਈ ਡਿਪਾਰਟਮੈਂਟ ਸਰ ਡਿਪਾਰਟਮੈਂਟ ਕਿਹਦਾ ਨਹੀਂ ਨਹੀਂ ਇਹ ਤਾਂ ਮੈਨੂੰ ਜਲਦੀ ਆਣਾ ਕਿਹਦੇ ਨਹੀਂ ਡਿਪਾਰਟਮੈਂਟ ਕਿਹੜੇ ਅਫਸਰ ਦਾ ਆਇਆ ਹੈ ਕਹਿੰਦਾ ਇਹਨਾ ਦੱਸੋ ਕਿਹੜੇ ਅਫਸਰ ਹੈ ਸੋ ਜੋ ਮੇਰੇ ਸੀਨੀਅਰ ਨੇ ਸਰ ਨਾ ਦੱਸਦੇ ਮੈਨੂੰ ਹੁਣ ਮੇਰੇ ਹਾਂ ਮੇਰੇ ਸੀਨੀਅਰ ਦਾ ਨਾਮ ਲੇਕਿਨ ਸੀਨੀਅਰ ਦਾ ਨਾਮ ਦੱਸੋ ਓਡਾ ਹੋਣਾ ਹੈ ਕੇਵੀ ਵਾਲੀ ਹੈ ਸੀਨੀਅਰ ਮੇਰੇ ਤਾਂ ਸਰ ਮੇਰੇ ਤੋਂ ਡਿਪਾਰਟਮੈਂਟ ਮੇਰੇ ਐਸਐਸਪੀ ਜੀ ਨੇ ਮੇ ਡੀਆਈਜੀ ਨੇ ਮੇਰੇ ਡੀਜੀਪੀ ਤੱਕ ਸਾਰੇ ਕੰਮ ਕਰਾ ਦੋ ਮੈਨੂੰ ਐ ਕਰੋ ਡੀਜੀਪੀ ਨਾਲ ਗੱਲ ਕਰਾਓ ਉਹਨੂੰ ਪੁੱਛੋ ਆਰਡਰ ਕਿਨੂੰ ਆਇਆ ਕੇਜਰੀਵਾਲ ਤੋਂ ਆਇਆ ਕਿ ਗੱਲ ਕਰਾਂ ਤੁਹਾਡੀ ਡੀਪੀ ਸਾਹਿਬ ਨੂੰ ਤੁਸੀਂ ਥੋੜੀ ਬੇਜਾਨਮ ਕਰਾ ਦੋ ਨਹੀਂ ਨਹੀਂ ਖੜੀ ਹੈ ਵੇਟ ਨੂੰ ਕੀ ਕਰਾ ਦੋ ਖੜੇ ਆ ਸੀ ਕਰਾ ਦੋ ਕਰਾਓ ਜੀ ਕਰਾਓ ਜੇ ਆਰਡਰ ਦਿਖਾ ਦੇ ਜੋ ਆਰਡਰ ਦਿਖਾ ਦੋ ਇਹ ਗੱਲ ਕਰਾ ਦੋ ਆਰਡਰ ਦਿਖਾ ਦੇ ਹੋਏਗਾ ਤਾਂ ਰੁਕ ਜਾਂਗੇ ਚੱਕਾ ਨਾ ਚੜੀ ਤੁਮੇ ਸਮੇ ਕਰਾਣਾ ਸਰ ਸਰ ਇਹਨੂੰ ਅੱਗੇ ਕਰ ਦੋ ਮੈਂ ਬੰਦਾ ਕੰਪੈਨਾਂ ਤੇਜਰੀਵਾਲ ਨੂੰ ਥੋੜਾ ਫਰਕ ਪੈਂਦਾ ਉਹਦਾ ਧਿਆਨ ਰੱਖਿਓ ਤੁਹਾਨੂੰ ਜਿਆਦਾ ਗਰਮੀ ਲੱਗਦੀ ਹੈ ਕਿਉਂਕਿ ਡੇਢ ਸਾਲ ਬਾਅਦ ਉਹਨੇ ਅੰਦਰ ਜਾਣਾ ਕਿਉਂਕਿ ਜਿੰਨਾ ਧੱਗਾ ਮੈਂ ਹੈਰਾਨ ਆ ਕਿ ਜਿੰਨਾ ਬਾਲਾ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਮੈਂ ਕਹਿੰਦਾ ਡੀਜੀਪੀ ਦਾ ਆਪਣੇ ਡੀਜੀਪੀ ਤੋਂ ਲੱਗੇ ਸਾਰੇ ਤੁਸੀਂ ਸਿੱਧਾ ਕਹੋ ਕਿ ਅਸੀਂ ਨਹੀਂ ਸੁਣਨਾ ਤੈਨੂੰ ਇਹ ਬਹੁਤ ਹੋਰ ਸਭ ਜਾਨਾ ਕਿ ਬੀਸੀ ਦਬਾ ਹੈ ਮੈਨੂੰ ਪਤਾ ਖਾਉ ਜਿਹੜੇ ਭਗਵੰਤ ਮੈਂ ਅਮਨ ਰੋਡ ਹੈ ਜਾ ਰਹੇ ਤੇ ਕੱਪ ਸੌਂਦਾ ਹੈ ਤੈਨੂੰ ਉਹਨਾਂ ਦੇ ਕੱਪ ਸੌਂਦਾ ਹੈ ਘਰ ਘਰ ਜਾ ਕੇ ਖੌਫ ਖੜਾਕੀ ਮੇਰੇ ਕੋਲ ਇਸੇ ਨਾਮ ਤੋਂ ਪਾ ਰਹੇ ਤੇ ਬਸ ਨਾ ਬਾਤ ਹੋ ਰਹੀ ਕਿ ਮੈਂ ਅੱਜ ਦੇ ਮੰਤਰੀਏ ਆਸ ਕੰਮ ਦੇ ਪੈਸਾ ਲਈ ਜਾਂਦੇ ਹਰ ਸੀਐਲਯੂ ਤੇ ਪੈਸਾ ਕੋਈ ਬਦਲੀ ਦੇ ਐਸਐਸਪੀ ਲੋਨ ਤੇ ਪੈਸਾ ਹੈ ਡੀਐਸਪੀ ਲੋਨ ਤੇ ਪੈਸਾ ਸੋ ਜਿਹੜੀ ਐ ਜੀ ਹਾਲਾਤ ਬਣ ਗਈ ਤੇ ਪੰਜਾਬ ਚ ਹੋ ਕੀ ਰਿਹਾ ਧੱਕਾ ਸ਼ਾਈ ਪਰ ਪੰਜਾਬ ਦੇ ਲੋਕ ਕਹਿ ਰਹੇ ਆ ਜੇ ਇਹਨਾਂ ਨੂੰ ਬਾਨਵੇ ਦੇ ਸਕਦੇ ਆ ਅਬ 92 ਤੇ ਬਾਣੀਆਂ ਦੀ ਜਮਾਨਤ ਜਬਤ ਵੀ ਕਰਾਂਗੇ ਪੰਜਾਬ ਸਰਕਾਰ ਮਰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਜੇਟੀਨ ਕੀਤਾ ਗਿਆ ਹੈ ਅਗਰ ਉਹਨਾਂ ਵਾਲੀ ਪੁਲਿਸ ਦੇ ਵੱਲੋਂ ਪੰਜਾਬ ਪੁਲਿਸ ਦੇ ਵੱਲੋਂ ਜੇਟੀਨ ਰਾਸ਼ਟਰ ਦੇ ਫੌਜੀ ਹਰਤੇ ਜਾਣੇ ਰਿਹਾ ਹੈ ਹਾਂ ਸੰਦੀਪ ਸਿੰਘ ਬਾਦਲ ਉਹਨਾਂ ਨੂੰ ਰੀਟੇਨ ਕਰਨਾ ਹੈ ਮੈਂ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹੁੰਦਾ ਹੈ ਕੇਜਰੀਵਾਲ ਨੇ ਪੂਰਾ ਪੰਜਾਬ 'ਚ ਕਬਜ਼ਾ ਕਰ ਲਿਆ ਹੈ ਇੰਨਾ ਕਾਲੀ ਦਲ ਦੀ ਜਥੇਬੰਦੀ ਤੋਂ ਡਰ ਗਿਆ ਵਰਕਰ ਡਰ ਗਿਆ ਹੈ ਕਿ ਅੱਜ ਘਰ ਘਰ ਪਿੰਡ ਪਿੰਡ ਕੇਜਰੀਵਾਲ ਦੇ ਆਰਡਰ ਤੇ ਪੰਜਾਬ ਪੁਲਿਸ ਆ ਕੇ ਸਾਰ ਨੂੰ ਰੋਕੀ ਜਾਂਦੀ ਬੜੀ ਜਾਂਦੀ ਹੈ ਡੈਮੋਕ੍ਰੈਟਿਕ ਰਾਈਟਸ ਜਿਹੜੇ ਪੰਜਾਬ ਦੇ ਲੋਕਾਂ ਦੇ ਐ ਹਰ ਇਨਸਾਨ ਦੇ ਐ ਸਾਰੇ ਉਹਨੇ ਖਤਮ ਕਰ ਦਿੱਤੇ ਐ ਇੱਥੇ ਸੁਪਰੀਮ ਅਥਾਰਟੀ ਵਾਂਗੂ ਇੱਥੇ ਆ ਕੇ ਬਹਿ ਗਿਆ ਐ ਮੈਂ ਪੰਜਾਬੀਆਂ ਨੂੰ ਦੱਸਣਾ ਚਾਹਣਾ ਐ ਆਓ ਇਕੱਠੇ ਹੋਈਏ ਇਸ ਕੇਜਰੀਵਾਲ ਤੋਂ ਪੰਜਾਬ ਨੂੰ ਆਜ਼ਾਦ ਕਰਾਈਏ ਇਸ ਕੇਜਰੀਵਾਲ ਨੇ ਨਿਸ਼ਾਨਾ ਰੱਬ ਬਣਾ ਲਿਆ ਐ ਕਿ 1.5 ਸਾਲ ਵਿੱਚ ਮੈਂ 10000 ਕਰੋੜ ਰੁਪਏ ਇਕੱਠਾ ਕਰਕੇ ਮੈਂ ਆਪਣੀ ਪਾਰਟੀ ਵਾਸਤੇ ਇਕੱਠਾ ਕਰੂੰਗਾ ਪਹਿਲਾ ਹਮਲਾ ਜਿਹੜਾ ਬਹੁਤ ਵੱਡਾ ਹਮਲਾ ਕੀਤਾ ਐ ਉਹ 40 ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਨ ਦਾ ਜਿਹੜੇ ਨਵੇਂ ਐਕਟ ਦੇ ਕੀਤਾ ਮਤਲਬ ਆ ਕਿ ਮੈਂ ਇੱਥੋਂ ਆਪਣੇ ਦਿੱਲੀ ਦੇ ਜਿਹੜੇ ਇਹਦੇ ਨਾਲ ਠੇਕੇਦਾਰ ਬਿਲਡਰ ਜਿਹੜੇ ਇਹਦੇ ਨਾਲ ਸੈੱਟ ਹੈ ਉਹਨਾਂ ਨਾਲ ਸੌਦੇ ਕਰਕੇ ਇੱਥੇ ਪੰਜਾਬ ਦੀ ਜ਼ਮੀਨ ਦਿੱਲੀ ਵਾਲੇ ਬਿਲਡਰਾਂ ਨੂੰ ਜੋ ਠੇਕੇਦਾਰਾਂ ਨੂੰ ਦਊਗਾ ਪਰ ਅਸੀਂ ਇਕਾਲੀ ਦਲ ਦੇ ਵਰਕਰ ਇੱਕ ਇੱਕ ਵਰਕਰ ਨੂੰ ਮੈਂ ਬੇਨਤੀ ਕਰਨਾ ਚਾਹਣਾ ਹੈ ਇੱਕ ਇੱਕ ਵਰਕਰ ਹਰ ਕਮਾਨੀ ਦਊਗਾ ਪਰ ਪੰਜਾਬ ਦੇ ਵਿੱਚ ਆ ਕਬਜ਼ਾ ਹਟਾ ਕੇ ਛੱਡੂਗਾ ਕੇਜਰੀਵਾਲ ਦਾ ਉਹਨਾਂ ਕਾਲੀ ਦਲ ਦੇ ਪ੍ਰਧਾਨ ਤੇ ਉਹਨਾਂ ਦੇ ਨਾਲ ਹੋਰ ਆਗੂ ਜਿਹੜੇ ਨੇ ਪੰਜਾਬ ਸਰਕਾਰ ਪੰਜਾਬ ਸਰਕਾਰ ਸਤਿਗੁਰੂ ਜੀ ਸਤਿਗੁਰੂ ਜੀ ਸਤਿਗੁਰੂ ਜੀ ਸਾਰਾ ਤੁਸੀ ਕੀ ਇਹਨਾਂ ਦਾ ਜਨੋ ਵੀ ਰੋਕ ਦੇ ਜੇਰੀਵਾਲ ਨੇ ਐਮਰਜੈਂਸੀ ਲਾਦੀ ਪੰਜਾਬ ਡੈਮੋਕਰੈਟਿਕ ਰਾਈਟ ਕੇਜਰੀਵਾਲ ਨੇ ਖਤਮ ਕਰਤੇ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਤੇ ਉਹਨਾਂ ਦੇ ਐਮਐਲਏ ਨੂੰ ਕਿਉਂ ਡੁੱਬ ਮਰਨਾ ਚਾਹੀਦਾ ਹੈ ਤੁਹਾਨੂੰ ਪੰਜਾਬ ਦੀ ਜਨਤਾ ਨੇ ਚੁਣ ਕੇ ਭੇਜਿਆ ਕੇਜਰੀਵਾਲ ਨੇ ਨਹੀਂ ਤੇ ਅੱਜ ਸਾਰਾ ਕਬਜ਼ਾ ਕੇਜਰੀਵਾਲ ਨੇ ਕੀਤਾ ਹੈ